ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵਰਕ ਵਾਲੇ ਸੂਟ ਦੇ ਵੀ ਜਿਵੇਂ ਬੈਕ ਸਾਈਡ ਤੇ ਪਲੋਈਆਂ ਪਾਈਆਂ ਹੁੰਦੀਆਂ ਤੇ ਮੂਹਰਲੀ ਸਾਈਡ ਤੇ ਨਹੀਂ ਪੈਂਦੀਆਂ, ਜਿਵੇਂ ਇਹਦੇ ਕੀ ਵਰਕ ਭਾਰੀ ਹੈ ਤੇ ਇਹਦੇ ਆਪਣੇ ਹੁਣ ਕੋਈ ਨਾ ਸਾਈਡਾਂ ਵਾਲੀ ਪਲੋਈ ਪੈਣੀ ਹੈ ਤੇ ਨਾ ਵਿੱਚ ਵਾਲੀ ਪਾਉਣੀ ਹੈ। ਜੇ ਆਪਾਂ ਪਾਉਣੇ ਤਾਂ ਫਿਰ ਆਹ ਚੀਜ਼ ਮੋਤੀ ਆਪਾਂ ਨੂੰ ਤੋੜਨੇ ਪੈਂਦੇ ਆ, ਫਿਰ ਉਹ ਸਾਰੇ ਉੱਧਰ ਜਾਂਦੇ ਆ, ਤਾਂ ਕਰਕੇ ਆਪਾਂ ਇਹਦੇ ਮੂਹਰੇ ਪਲੋਈਆਂ ਨਹੀਂ ਪਾਉਣੀਆਂ ਤੇ ਬੈਕ ਸਾਈਡ ਤੇ ਆਪਾਂ ਇਹਦੇ ਪਾ ਲੈਣਾ ਪਲੋਈਆਂ। ਫਿਟਿੰਗ ਕਰ ਲਈਏ ਬੈਕ ਸਾਈਡ ਤੋਂ ਤੇ ਇਹਦੇ ਆਪਾਂ ਕਿਵੇਂ ਸਿਲਾਈ ਲਾਉਣੀ ਹੈ ਵੀ ਆਪਣੀ ਫਿਟਿੰਗ ਪੂਰੀ ਵਧੀਆ ਆਵੇ ਬਿਨਾਂ ਪਲੋਈਆਂ ਤੋਂ ਹੀ, ਮੂਹਰੇ ਪਾਈਆਂ ਤੋਂ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਰੱਖ ਲੈਣਾ। ਆ ਜਿਵੇਂ ਹੁਣ ਆਪਣੇ ਪਲੋਈਆਂ ਇੱਥੇ ਆਪਣੇ ਵਰਕ ਇੱਥੇ ਪਲੋਈ ਨਹੀਂ ਪਾਉਣੀ, ਹੁਣ ਆਪਾਂ ਇਹਦਾ ਪੁੱਠਾ ਪਾਸਾ ਕਰਕੇ ਰੱਖ ਲੈਣਾ ਜਿੱਧਰ ਪਲੋਈਆਂ ਪਾਈਆਂ ਤੇ ਪੂਰੀ ਤਰ੍ਹਾਂ ਸੈੱਟ ਕਰਕੇ ਰੱਖ ਲੈਣਾ ਇਹਨੂੰ। ਜਮਾਂ ਗਲੇ ਨੂੰ ਆ ਸੈਂਟਰ ਦੇ ਵਿੱਚ ਕਰਕੇ ਇੱਥੋਂ ਆਪਾਂ ਪੂਰੇ ਫੜ ਕੇ ਤੇ ਸੈਂਟਰ ਕਰਕੇ ਇਹਦਾ ਰੱਖ ਲੈਣਾ। ਦੋਨੇ ਸਾਈਡਾਂ ਤੇ ਦੇਖੋ ਇੰਨਾ ਇੰਨਾ ਕੱਪੜਾ ਬਾਹਰ ਆ ਗਿਆ, ਦੋਨਾਂ ਸਾਈਡਾਂ ਤੋਂ ਜਿਹੜਾ ਕੱਪੜਾ ਬਾਹਰ ਆਉਂਦਾ ਤੇ ਇਹਦੀ ਆਪਾਂ ਕਟਿੰਗ ਕਰ ਦੇਣੀ ਹੈ, ਕਿਉਂਕਿ ਇੱਥੋਂ ਹੀ ਫਰਕ ਪੈਣਾ, ਜਿੱਥੇ ਆਪਾਂ ਪਲੋਈਆਂ ਪਾਉਣੇ ਹੁੰਦੇ ਉਨੀ ਸਾਈਡ ਦਾ ਹੀ ਫਰਕ ਪੈਂਦਾ, ਬਾਕੀ ਸਾਰੀ ਫਿਟਿੰਗ ਨੀਚੇ ਤੀਕਰ ਇੱਕੋ ਜਿਹੀ ਹੁੰਦੀ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਿਆਂਗੇ। ਹੁਣ ਆਪਾਂ ਉਨਾ ਹੀ ਇੱਧਰਲੀ ਸਾਈਡ ਤੋਂ ਕੱਟ ਦੇਣਾ, ਫਿਰ ਆਪਾਂ ਇੱਕੋ ਬਰੋਬਰ ਰੱਖ ਕੇ ਜਦੋਂ ਇਹਦੀ ਸਿਲਾਈ ਮਾਰਾਂਗੇ, ਮਤਲਬ ਆਹ ਪਲੋਈਆਂ ਵਾਲੀ ਸਾਈਡ ਜਿਹੜਾ ਪਲੋਈਆਂ ਪਾਉਣ ਵਾਲਾ ਕੱਪੜਾ ਇਹ ਆਪਣਾ ਇੱਧਰ ਸਾਈਡ ਤੇ ਨਿਕਲ ਜੂਗਾ। ਹੁਣ ਆਪਾਂ ਇਹਦਾ ਸਿੱਧਾ ਪਾਸਾ ਕਰ ਲਾਂਗੇ। ਹੁਣ ਆਪਾਂ ਇਹਦੀ ਸਾਰੀ ਫਿਟਿੰਗ ਆਪਣੀ ਸਮਝ ਲਓ ਪਲੋਈਆਂ ਵਾਲੀ ਫਿਟਿੰਗ ਆਪਣੀ ਇੱਧਰਲੀ ਸਾਈਡਾਂ ਤੇ ਨਿਕਲ ਗਈ ਹੈ ਤੇ ਇਹਦੇ ਆਪਾਂ ਫਿਟਿੰਗ ਦੇ ਨਿਸ਼ਾਨ ਲਗਾ ਲੈਣੇ। ਪਹਿਲਾਂ ਇੱਥੋਂ ਲੈ ਕੇ ਇੱਥੋਂ ਆਪਾਂ ਸੈਂਟਰ ਇਹਦਾ ਕਰ ਲੈਣਾ, ਜਿਵੇਂ ਤੇਈ ਇੰਚ ਹੈ, ਸਾਢੇ ਗਿਆਰਾਂ ਤੇ ਇਹਦੀ ਫਿਟਿੰਗ ਆਉਂਦੀ ਹੈ। ਤੇ ਆਪਾਂ ਦੇਖਣਾ ਵੀ ਆਪਾਂ ਕਿੰਨਾ ਕਿੰਨਾ ਇੰਚ ਕੱਢ ਕੇ ਇਹਦੀ ਅਠਾਰਾਂ ਇੰਚ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਉਣੀ ਹੈ ਤੇ ਦੋ ਦੋ ਇੰਚ ਆਪਣਾ ਢਾਈ ਢਾਈ ਇੰਚ ਇਹ ਆਪਣਾ ਸਾਈਡਾਂ ਤੇ ਨਿਕਲ ਜਾਣਾ। ਜਿਵੇਂ ਆਪਾਂ ਅਠਾਰਾਂ ਇੰਚ ਇਹਦੀ ਫਿਟਿੰਗ ਕਰਨੀ ਹੈ ਤੇ ਆਪਾਂ ਨੌ ਤੇ ਨਿਸ਼ਾਨ ਲਾਵਾਂਗੇ।
ਇੱਧਰੋਂ ਮੈਂ ਇਸ ਤਰ੍ਹਾਂ ਹੀ ਲਾ ਲੈਣੀ ਹੁੰਦੀ, ਜਿਵੇਂ ਆਪਾਂ ਇੱਧਰ ਤੇਈ ਇੰਚ ਹੈਗਾ ਤੇ ਆਪਾਂ ਅਠਾਰਾਂ ਫਿਟਿੰਗ ਕਰਨੀ ਆ, ਤੇ ਇੱਥੋਂ ਹੀ ਆਪਾਂ ਇਹ ਹਿਸਾਬ ਲਾ ਕੇ ਮੈਂ ਇਸ ਤਰ੍ਹਾਂ ਹੀ ਫਿਟਿੰਗ ਦੇ ਨਿਸ਼ਾਨ ਲਾ ਲੈਣੀ ਹੁੰਦੀ। ਜਿਵੇਂ ਇੱਧਰ ਢਾਈ ਇੰਚ, ਇੱਧਰ ਢਾਈ ਲਾ ਲਿਆ ਤੇ ਇੱਧਰ ਵੀ ਆਪਾਂ ਢਾਈ ਇੰਚ ਤੇ ਨਿਸ਼ਾਨ ਲਾ ਲਿਆ। ਇਸ ਤਰ੍ਹਾਂ ਹੀ ਨੀਚੇ ਆਪਾਂ ਲਾ ਲੈਣੀ, ਕਿਉਂਕਿ ਪਲੋਈਆਂ ਵਾਲੀ ਫਿਟਿੰਗ ਆਪਣੀ ਨਿਕਲ ਗਈ ਹੈ। ਹੁਣ ਆਪਣਾ ਇਹ ਪਿਛਲਾ ਤੇ ਮੂਹਰਲਾ ਪਾਸਾ ਇੱਕੋ ਜਿਹਾ ਰਹਿ ਗਿਆ ਤੇ ਇਹਦੀ ਆਪਾਂ ਸੋਲਾਂ ਇੰਚ ਦੀ ਫਿਟਿੰਗ ਕਰਨੀ ਹੈ। ਇੱਥੋਂ ਸੋਲਾਂ ਇੰਚ ਫਿਟਿੰਗ ਕਰਨੀ ਹੈ ਤੇ ਇਹ ਆਪਾਂ ਦੋ ਦੋ ਇੰਚ ਆਪਾਂ ਵਿੱਚ ਰੱਖਾਂਗੇ, ਵੀਹ ਇੰਚ ਹੈ ਤੇ ਆਪਾਂ ਦੋ ਇੰਚ ਇੱਧਰ ਨਿਸ਼ਾਨ ਲਾਵਾਂਗੇ ਤੇ ਦੋ ਇੰਚ ਹੀ ਇੱਧਰ ਨਿਸ਼ਾਨ ਲਗਾਵਾਂਗੇ। ਇਹ ਆਪਣਾ ਇਸ ਤਰ੍ਹਾਂ ਸੋਲਾਂ ਇੰਚ ਫਿਟਿੰਗ ਆ ਜਾਊਗੀ ਇਹਦੀ। ਇੱਦਾਂ ਹੀ ਆਪਾਂ ਨੀਚੇ ਜਾ ਵੜਨਾ। ਜਿਹੜੇ ਚਾਕ ਦੀ ਹੁੰਦੀ ਹੈ, ਇਹ ਆਪਾਂ ਕੇਰਾਂ ਇੱਕ ਵਾਰੀ ਮਿਣ ਵੀ ਜ਼ਰੂਰ ਲੈਣਾ ਇਹਦੇ। ਸਾਢੇ ਚੌਦਾਂ ਤੇ ਆਪਾਂ ਇਹ ਚਾਕ ਤਿਆਰ ਕਰ ਦਿਆਂਗੇ ਤੇ ਆਪਾਂ ਪੰਦਰਾਂ ਇੰਚ ਤੇ ਨਿਸ਼ਾਨੀ ਲਾ ਲਾਂਗੇ। ਇੱਧਰਲੀ ਸਾਈਡ ਤੋਂ ਵੀ ਆਪਾਂ ਪੰਦਰਾਂ ਇੰਚ ਤੇ ਨਿਸ਼ਾਨੀ ਲਾਵਾਂਗੇ ਤੇ ਇਹਦੀ ਵੀ ਆਪਾਂ ਇੱਥੋਂ ਵੀ ਹਿੱਪ ਦੀ ਜਿਹੜੀ ਨਿਸ਼ਾਨੀ ਹੈ, ਉਹ ਵੀ ਆਪਾਂ ਇਸੇ ਤਰ੍ਹਾਂ ਲਾਉਣੀ ਹੈ। ਸਾਰਾ ਕਮੀਜ਼ ਮਿਣ ਲੈਣਾ ਕਿੰਨਾ ਇਹ, ਜਿਵੇਂ ਪੱਚੀ ਇੰਚ ਤਿਆਰ ਆਉਂਦਾ ਤੇ ਆਪਾਂ ਇਹਦੀ ਸਾਢੇ ਕੁ ਵੀਹ ਇੰਚ ਫਿਟਿੰਗ ਤਿਆਰ ਕਰਨੀ ਹੈ ਤੇ ਆਪਾਂ ਸਵਾ ਦੋ ਦੋ ਇੰਚ ਤੇ ਨਿਸ਼ਾਨ ਲਗਾ ਲਾਂਗੇ ਇਹਦੇ। ਇਹ ਆਪਣੀ ਸਾਢੇ ਕੁ ਵੀਹ ਸਾਢੇ ਕੁ ਵੀਹ ਤਿਆਰ ਹੋ ਗਿਆ। ਇਸ ਤਰ੍ਹਾਂ ਇਹਦੀ ਫਿਟਿੰਗ ਦੀ ਨਿਸ਼ਾਨੀ ਲਾ ਲੈਣੀ ਆਪਾਂ। ਬਸ ਇੱਥੋਂ ਆਪਾਂ ਇਹ ਇਹਦੇ ਨਾਲ ਮੇਲ ਦੇਣਾ। ਇਸ ਤਰ੍ਹਾਂ ਆਪਾਂ ਇਹਦੀ ਸਿਲਾਈ ਲਾ ਦੇਣੀ ਹੈ। ਤੇ ਇਹ ਜੇ ਪਲੋਈਆਂ ਮੂਹਰੇ ਨਹੀਂ ਪਲੋਈਆਂ ਪੈਂਦੀਆਂ ਤੇ ਇਸ ਤਰ੍ਹਾਂ ਆਪਾਂ ਕਰਕੇ ਇਹਦੀ ਪੂਰੀ ਉਸੇ ਤਰ੍ਹਾਂ ਹੀ ਫਿਟਿੰਗ ਆ ਜਾਂਦੀ ਹੈ ਜਿਵੇਂ ਆਪਾਂ ਨੂੰ ਪਲੋਈਆਂ ਪਾਈਆਂ ਹੁੰਦੀਆਂ। ਕੱਲੀਆਂ ਬੈਕ ਸਾਈਡ ਤੇ ਪਲੋਈਆਂ ਪਾਈਆਂ, ਮੂਹਰਲੀ ਸਾਈਡ ਤੇ ਆਪਾਂ ਇਹਦੇ ਕੋਈ ਪਲੋਈ ਨਹੀਂ ਪਾਈ, ਕਿਉਂਕਿ ਇਹਦੇ ਵਰਕ ਬਹੁਤ ਜ਼ਿਆਦਾ ਸੀਗਾ, ਤਾਂ ਕਰਕੇ ਆਪਾਂ ਇਹਦੇ ਇਸੇ ਤਰ੍ਹਾਂ ਹੀ ਫਿਟਿੰਗ ਲਿਆਵਾਂਗੇ। ਇਸ ਤਰ੍ਹਾਂ ਬਹੁਤ ਸੋਹਣੀ ਫਿਟਿੰਗ ਆ ਜਾਂਦੀ ਹੈ। ਤੇ ਤੁਸੀਂ ਵੀ ਜੇਕਰ ਵੀ ਮੂਹਰੇ ਵਰਕ ਵਾਲਾ ਹੈਗਾ ਕਮੀਜ਼ ਤੇ ਇਸ ਤਰ੍ਹਾਂ ਪਲੋਈਆਂ ਪਾ ਕੇ ਇਸ ਤਰ੍ਹਾਂ ਮੂਹਰਲੀ ਸਾਈਡ ਦੀ ਕਟਿੰਗ ਕਰਕੇ ਵਧੀਆ ਫਿਟਿੰਗ ਲਿਆ ਸਕਦੇ ਹੋ। ਓਕੇ ਜੀ, ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਕਰਨਾ। ਧੰਨਵਾਦ।